ਸਪੀਕਰ ਦੇ ਕਮਰੇ 'ਚ ਬਾਹਰ ਜਾਣ ਨੂੰ ਦਰਵਾਜ਼ਾ ਹੈ? ਭਾਈ ਅਮਰੀਕ ਸਿੰਘ ਕਹਿੰਦਾ, ਤੁਸੀਂ ਆਈਪੀਐਸ ਰਹੇ ਹੋ, ਮੈਂਬਰ ਪਾਰਲੀਮੈਂਟ ਰਹੇ ਹੋ, ਕਿਹੜਾ ਕਮਰਾ ਹੈ ਜਿੱਥੇ ਬਾਹਰ ਜਾਣ ਨੂੰ ਜਗ੍ਹਾ ਨਾ ਹੋਵੇ? ਇਹ ਸਾਧ ਸੰਗਤ ਜੀ ਖਿਸਕ ਗਏ, ਦੋਨੋਂ ਤੀਵੀਂ ਮਾਲਕ ਖਿਸਕ ਗਏ। ਉੱਠ ਕੇ ਸਪੀਕਰ ਦੇ ਵੱਲ ਚਲੇ ਗਏ। ਸਪੀਕਰ ਦੇ ਪਿੱਛੇ ਬੂਹਾ, ਉਹਦੇ ਵਿੱਚ ਹੋਰ ਉਹਦੇ ਕਮਰੇ 'ਚ ਵੜ ਗਏ। ਨਾਲ ਮੇਰੇ ਕੋਲੇ ਫਤਿਹਗੜ੍ਹ ਸਾਹਿਬ ਦਾ ਐਮਪੀ ਸੀ ਸਰਦਾਰ ਅਮਰ ਸਿੰਘ। ਮੈਂ ਉਹਨੂੰ ਪੁੱਛਿਆ, ਸਰਦਾਰ ਅਮਰ ਸਿੰਘ, ਸਪੀਕਰ ਦੇ ਕਮਰੇ 'ਚ ਬਾਹਰ ਜਾਣ ਨੂੰ ਦਰਵਾਜ਼ਾ ਹੈ? ਭਾਈ ਅਮਰੀਕ ਸਿੰਘ ਕਹਿੰਦਾ, ਤੁਸੀਂ ਆਈਪੀਐਸ ਰਹੇ ਹੋ, ਮੈਂਬਰ ਪਾਰਲੀਮੈਂਟ ਰਹੇ ਹੋ, ਕਿਹੜਾ ਕਮਰਾ ਹੈ ਜਿੱਥੇ ਬਾਹਰ ਜਾਣ ਨੂੰ ਜਗ੍ਹਾ ਨਾ ਹੋਵੇ? ਇਹ ਸਾਧ ਸੰਗਤ ਜੀ ਖਿਸਕ ਗਏ, ਦੋਨੋਂ ਤੀਵੀਂ ਮਾਲਕ ਖਿਸਕ ਗਏ। ਪਰ ਜਿਹੜਾ ਪਾਕਿਸਤਾਨ ਦਾ ਬੇਨਜ਼ੀਰ ਭੁੱਟੋ, ਜਿਹੜੀ ਉੱਥੋਂ ਦੀ ਪ੍ਰਾਈਮ ਮਿਨਿਸਟਰ ਸੀ, ਉਹਦਾ ਬੇਟਾ ਹੁਣ ਵੱਡਾ ਐਮਪੀ ਬਣਿਆ ਹੋਇਆ ਹੈ ਪਾਕਿਸਤਾਨ, ਉਸ ਨੇ ਯੂਐਨ ਦੀ ਜਨਰਲ ਅਸੈਂਬਲੀ ਦੇ ਵਿੱਚ ਰੂਬਰੂ ਕਹਿਤਾ ਜੋ ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਸੀ ਕਿ ਸਿੱਖਾਂ ਨੂੰ ਇਹ ਮੋਦੀ ਸਰਕਾਰ ਨੇ ਮਰਵਾਇਆ। ਅਮਰੀਕਾ ਦੀ, ਕੈਨੇਡਾ ਦੀ, ਵਲਾਇਤ ਤੇ ਪਾਕਿਸਤਾਨ ਦੀ ਇਹਨਾਂ ਨੇ ਸੋਵਰਨਿਟੀ ਬਾਦਸ਼ਾਹੀ ਤੋੜੀ ਹੈ। ਜਿਹੜਾ ਕੋਈ ਦੂਜਾ ਮੁਲਕ ਕਿਸੇ ਮੁਲਕ ਦੇ ਸ਼ਹਿਰੀ ਸਿਟੀਜ਼ਨ ਨੂੰ ਨਹੀਂ ਮਾਰ ਸਕਦਾ। ਇਹ ਸਾਰੀਆਂ ਗੱਲਾਂ ਬੇਨਜ਼ੀਰ ਭੁੱਟੋ ਦੇ ਪੁੱਤ ਨੇ ਯੂਐਨ ਦੀ ਜਨਰਲ ਅਸੈਂਬਲੀ ਦੇ ਵਿੱਚ ਜਾ ਕੇ ਕਹਿ ਦਿੱਤੀਆਂ। ਉਹ ਰਿਕਾਰਡ ਦੇ ਉੱਤੇ ਹੈ, ਤੁਸੀਂ ਸੁਣ ਸਕਦੇ ਹੋ। ਤੁਹਾਡੀ ਆਵਾਜ਼ ਯੂਐਨ ਦੀ ਜਨਰਲ ਅਸੈਂਬਲੀ ਤੱਕ ਪਹੁੰਚਾ ਦਿੱਤੀ ਹੈ।
ਤੁਸੀਂ ਭੋਲੇ ਬਣ ਜਾਓ, ਕੁਛ ਬਣ ਜਾਓ, ਪਰ ਉੱਨੀ ਸੌ ਉਨਾਨਵੇਂ ਦੇ ਵਿੱਚ ਤੁਸੀਂ ਮੈਨੂੰ ਫਾਂਸੀ ਤੋਂ ਬਚਾ ਕੇ, ਵੋਟਾਂ ਪਾ ਕੇ ਜੇਲ੍ਹ ਦੇ ਵਿੱਚੋਂ ਕਢਾਇਆ ਸੀ। ਮੈਂ ਉਸ ਟਾਈਮ ਦੀ ਤੁਹਾਡੀ ਵਫਾਦਾਰੀ ਕਰਦਾ ਰਿਹਾ। ਤੁਸੀਂ ਮੰਨੋ ਨਾ ਮੰਨੋ, ਇਹ ਤੁਹਾਡੀ ਮਰਜ਼ੀ ਹੈ। ਇੱਧਰ ਉੱਧਰ ਮੈਂ ਨਹੀਂ ਗਿਆ, ਜਾਂ ਖੱਬੇ ਨਾ ਸੱਜੇ, ਨਾ ਸਿੱਧਾ ਨਾ ਪੁੱਠਾ, ਤੁਹਾਡੀ ਨੁਮਾਇੰਦਗੀ ਕਰਦਾ ਰਿਹਾ, ਅੰਤ ਸਮੇਂ ਤੱਕ ਕਰਦਾ ਰਹੂੰਗਾ। ਕਿਉਂ ਕਰਕੇ ਤੁਸੀਂ ਵੋਟਾਂ ਪਾ ਕੇ ਮੈਨੂੰ ਇੱਕ ਨਵਾਂ ਜੀਵਨ ਦਿੱਤਾ। ਸੋ ਸਾਧ ਸੰਗਤ ਜੀ, ਆਪਣੀ ਸ਼ਕਤੀ ਨੂੰ ਸਮਝੋ। ਬਿਮਾਰਾਂ ਵਰਗਣ ਕਦੇ ਕਮਲ ਦੇ ਫੁੱਲ ਨੂੰ, ਕਦੇ ਝਾੜੂ ਨੂੰ, ਕਦੇ ਪੰਜੇ ਨੂੰ, ਕਦੇ ਬਾਦਲਾਂ ਨੂੰ। ਉਹਨਾਂ ਨੇ ਕੀ ਕੀਤਾ ਤੁਹਾਡੇ ਲਈ, ਮੈਨੂੰ ਦੱਸੋ ਤਾਂ ਸਹੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣੀ ਜਾਨ ਆਪਣੀ ਤਲੀ ਤੇ ਰੱਖ ਕੇ ਤੁਹਾਡੀ ਨੁਮਾਇੰਦਗੀ ਅੱਜ ਵੀ ਅਸੀਂ ਕਰ ਰਹੇ ਹਾਂ, ਤੇ ਦਲ ਖਾਲਸਾ ਵੀ ਨਾਲ ਹੈ ਸਾਡੇ। ਸੋ ਮੈਂ ਆਸ ਕਰਦਾ ਕਿ ਹੁਣ ਵੋਟਾਂ ਪੈਣੀਆਂ ਤਰਨਤਾਰਨ ਅਸੈਂਬਲੀ ਸੀਟ ਦੀਆਂ, ਸਾਡਾ ਕੈਂਡੀਡੇਟ ਉੱਥੇ ਖੜਾ ਹੋਊਗਾ। ਹੱਥ ਜੋੜ ਕੇ ਬੇਨਤੀ ਕਰਦਾ ਕਿ ਐਤਕੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨੁਮਾਇੰਦਗਾ ਅਸੈਂਬਲੀ ਚੰਡੀਗੜ੍ਹ ਦੇ ਵਿੱਚ ਭੇਜੋ। ਜਿਹੜੀ ਗੱਲ ਅਸੀਂ ਇੱਥੇ ਕਰਦੇ ਹਾਂ, ਇਹ ਸਰਕਾਰੀ ਰਿਕਾਰਡ ਦੇ ਉੱਤੇ ਛਪ ਜਾਵੇ ਤੇ ਆਪਾਂ ਅੱਗੇ ਚੱਲੀਏ ਆਜ਼ਾਦੀ ਦੇ ਲਈ। ਬਹੁਤੇ ਤੁਸੀਂ ਜ਼ਿਮੀਂਦਾਰ ਹੋ। ਪਿਛਲੇ ਸਾਲ ਅਸੀਂ ਵਾਘੇ ਮੁਜ਼ਾਹਰਾ ਕੀਤਾ ਸੀ। ਕਿਉਂ ਕੀਤਾ ਸੀ?
ਇੱਥੇ ਸਾਡੀ ਕਣਕ ਦਾ ਭਾਅ ਚੌਵੀ ਸੌ ਰੁਪਏ ਕੁਇੰਟਲ ਸੀ, ਵਾਹਗਾ ਪਾਰ ਕਰ ਜਾਂਦੇ ਤੇ ਛੱਤੀ ਸੌ ਰੁਪਈਆ ਅਸੀਂ ਵਟਣਾ ਸੀ। ਇਹ ਮੋਦੀ ਤੇ ਹਿੰਦ ਹਕੂਮਤ ਨੇ ਸਾਨੂੰ ਕਣਕ ਦੇ ਵਿੱਚ ਬਾਰਾਂ ਸੌ ਰੁਪਇਆ ਕੁਇੰਟਲ ਦਾ ਘਾਟਾ ਪਾਤਾ। ਫੇਰ ਤੁਸੀਂ ਇਹਨਾਂ ਦੇ ਨਾਲ ਚੱਲੋਗੇ? ਮੈਨੂੰ ਦੱਸੋ, ਕਿੰਨੇ ਤੁਹਾਡੀ ਅਗਵਾਈ ਕੀਤੀ ਹੈ ਇੰਟਰਨੈਸ਼ਨਲ ਬਾਰਡਰ ਦੇ ਉੱਤੇ? ਸਾਰੇ ਪਾਸੇ ਅਸੀਂ ਜਾਂਦੇ ਹਾਂ, ਭੀਖ ਮੰਗਦੇ ਹਾਂ ਕਿ ਸਾਡਾ ਮੁਲਕ ਅਲੱਗਾ ਕਰੋ, ਸਾਨੂੰ ਖਾਲਿਸਤਾਨ ਦਿਓ। ਸਾਧ ਸੰਗਤ ਜੀ, ਅੰਗਰੇਜ਼ਾਂ ਦੇ ਖਿਲਾਫ ਅਸੀਂ ਲੜ ਪਏ, ਪਰ ਅਸੀਂ ਸੋਚਿਆ ਨਹੀਂ ਕਿ ਜੇ ਅੰਗਰੇਜ਼ ਚਲਿਆ ਗਿਆ ਤੇ ਹੁਣ ਜਮਹੂਰੀਅਤ ਦਾ ਯੁੱਗ ਹੈ। ਜਮਹੂਰੀਅਤ ਦਾ ਮਤਲਬ ਹੈ ਕਿ ਜਿਹਦੀਆਂ ਵੋਟਾਂ ਜ਼ਿਆਦਾ ਹੋਣਗੀਆਂ, ਉਹਦੀ ਸਰਕਾਰ ਬਣੂਗੀ। ਮੁਸਲਮਾਨ ਤੇ ਹਿੰਦੂ ਦੀ ਗਿਣਤੀ ਆਪਣੇ ਤੋਂ ਬਹੁਤ ਜ਼ਿਆਦਾ ਹੈ, ਪਰ ਅਸੀਂ ਆਪਣਾ ਮੁਲਕ ਨਹੀਂ ਮੰਨਿਆ। ਜਦੋਂ ਇੱਥੇ ਅੰਗਰੇਜ਼ ਸੀ, ਹਿੰਦੂ ਵੀ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ, ਅਸੀਂ ਵੀ ਗੁਲਾਮ ਸੀ। ਇਸ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀ, ਸਮਝੀਏ। ਹੁਣ ਤੁਸੀਂ ਮੇਰੇ ਕੋਲੇ ਆਉਂਦੇ ਹੋ ਕਿ ਸਾਨੂੰ ਅਮਰੀਕਾ ਭੇਜ ਦੇ, ਮੈਂ ਤਾਂ ਤੁਹਾਡਾ ਨੌਕਰ ਹਾਂ, ਜਿਵੇਂ ਤੁਸੀਂ ਕਹਿੰਦੇ ਹੋ ਕਰ ਦਿੰਦਾ, ਪਰ ਯਾਰ ਤੁਸੀਂ ਵੀ ਮੇਰੇ ਆਖੇ ਕਦੇ ਕਦੇ ਲੱਗ ਜਿਆ ਕਰੋ, ਕੋਈ ਮਾੜੀ ਗੱਲ ਤਾਂ ਹੈ ਨਹੀਂ ਗੀ। ਮੈਂ ਹੁਣ ਤੁਹਾਡਾ ਬਹੁਤ ਰਿਣੀ ਹੁੰਦਾ ਹੋਇਆ ਜਸਬੀਰ ਸਿੰਘ ਬੁੱਚੜੇ ਦਲਬੀਰ ਸਿੰਘ ਬੰਡਾਲਾ, ਬਲਜੀਤ ਸਿੰਘ ਬੁੱਟਰ, ਗਿੰਦਰ ਸਿੰਘ ਮੀਆਂਪੁਰ ਸਾਹਿਬ, ਸੁਖਜਿੰਦਰ ਸਿੰਘ ਕੈਨੇਡਾ, ਹਰਪਾਲ ਸਿੰਘ ਬਲੇਰ, ਹਾਂ, ਉਪਕਾਰ ਸਿੰਘ ਸੰਧੂ ਸਾਹਿਬ। ਸਾਰਿਆਂ ਦਾ ਮੈਂ ਬਹੁਤ ਰਿਣੀ ਹੈ, ਖਾਸ ਕਰਕੇ ਤੁਹਾਡਾ, ਜਿਹੜਾ ਤੁਸੀਂ ਆਪਣਾ ਕੰਮਕਾਰ ਛੱਡ ਕੇ ਆਏ ਹੋ। ਤੇ ਹੁਣ ਧਾਰਾਂ ਦਾ ਟਾਈਮ ਹੈ, ਮੈਂ ਜ਼ਿਆਦਾ ਨਹੀਂ ਬੋਲਦਾ ਕਿ ਕਿਤੇ ਤੁਹਾਡਾ ਲਵੇਰਾ ਦੁੱਧ ਨਾ ਚਾੜ੍ਹ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।